ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਾਡੇ ਦੋਵਾਂ ਵੱਲੋਂ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਹੋਰ ਤੁਹਾਨੂੰ ਜਿਹੜੇ ਭਾਈਚਾਰਾ ਸਾਡਾ ਕ੍ਰਿਸਮਸ ਮਨਾ ਰਿਹਾ, ਉਹਨਾਂ ਨੂੰ ਵੀ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਵਧਾਈਆਂ।
ਤੇ ਬਾਕੀ ਜਿਹੜੇ ਆਪਣੇ ਗੁਰੂ ਸਾਹਿਬ ਜਿਹੜੇ ਬਾਜਾਂ ਵਾਲੇ, ਜਿਨ੍ਹਾਂ ਦਾ ਇਹਨਾਂ ਦਿਨਾਂ 'ਚ ਬਹੁਤ ਜਿਹੜਾ ਬੱਚਿਆਂ 'ਤੇ ਜਿਹੜਾ ਕਹਿਰ ਹੋਇਆ ਟੁੱਟਿਆ ਉਸ ਪਰਿਵਾਰ 'ਤੇ, ਤੇ ਉਹਨਾਂ ਨੂੰ ਅਸੀਂ ਕੀ ਕਹਿੰਦੇ ਹੁੰਦੇ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਵੀ ਉਹਨਾਂ ਦਾ ਦੇਣਾ ਅਸੀਂ ਦੇ ਹੀ ਨਹੀਂ ਸਕਦੇ, ਜਿਨ੍ਹਾਂ ਦੇ ਕਰਕੇ ਅੱਜ ਵਜੂਦ ਆ ਸਾਡਾ ਜਿਹੜਾ ਆਪਾਂ ਆਹਮੋ ਸਾਹਮਣੇ ਬਹਿ ਕੇ ਗੱਲਾਂ ਕਰਦੇ ਹਾਂ। ਤੇ ਉਹਨਾਂ ਸ਼ਹੀਦਾਂ ਲਈ ਅਸੀਂ ਹੱਥ ਜੋੜ ਕੇ ਤੇ ਪ੍ਰਣਾਮ ਕਰਦੇ ਉਹਨਾਂ ਨੂੰ। ਤੇ ਬਾਕੀ ਤੁਹਾਡੇ ਬਹੁਤ ਭੈਣ ਭਰਾਵਾਂ ਦੀ ਰਿਕੁਐਸਟ ਸੀਗੀ ਵੀ ਕਮੈਂਟ ਕੀਤੇ ਸੀ ਤੁਸੀਂ ਸਾਨੂੰ ਵੀ ਇਹਨਾਂ ਦੀ ਤਬੀਅਤ ਵੀ ਠੀਕ ਨਹੀਂ ਰਹਿੰਦੀ ਜਾਂ ਕੀ ਗੱਲ ਆ, ਭਾਜੀ ਵੀਕ ਕਿਉਂ ਆ, ਤੇ ਤੁਸੀਂ ਵੀ ਸਾਨੂੰ ਜ਼ਰੂਰ ਦੱਸਿਓ। ਤੇ ਅਸੀਂ ਵੀ ਸੋਚਿਆ ਵੀ ਇੱਦਾਂ ਕਮੈਂਟ 'ਚ ਰਿਪਲਾਈ ਕਰਨਾ ਵੀ ਉਹ ਸੌਖਾ ਨਹੀਂ ਗਾ, ਕਿਉਂਕਿ ਉਹਦੇ 'ਚ ਅਸੀਂ ਤੁਹਾਨੂੰ ਕੀ ਦੱਸੀਏ ਹੈ ਨਾ, ਇੱਕ ਲੰਬਾ ਜੋ ਵੀ ਸਾਡੇ 'ਤੇ ਇਸ ਸਫ਼ਰ 'ਚ ਅਸੀਂ ਗੁਜ਼ਰੇ। ਤੇ ਫਿਰ ਸਲਾਹ ਕੀਤੀ ਵੀ ਇੱਕ ਵੀਡੀਓ ਬਣਾ ਕੇ ਤੇ ਤੁਹਾਨੂੰ ਅਸੀਂ ਉਹਦੇ ਰਾਹੀਂ ਦੱਸਾਂਗੇ। ਤੇ ਇਸ ਵੀਡੀਓ ਨੂੰ ਤੁਸੀਂ ਬਹੁਤ ਧਿਆਨ ਨਾਲ ਟਾਈਮ ਕੱਢ ਕੇ ਬਹਿ ਕੇ ਸੁਣਿਓ, ਕਿਉਂਕਿ ਇਹਦੇ ਤੋਂ ਤੁਸੀਂ ਵੀ ਕੋਈ ਜਿੱਦਾਂ ਤੁਹਾਨੂੰ ਵੀ ਕੀ ਕਹਿੰਦੇ ਹੁੰਦੇ ਵੀ ਮੋਟੀਵੇਟ ਸਿੱਖ ਸਕਦੇ ਆ ਕਿ ਕੋਈ ਆਉਣ ਵਾਲਾ ਜਿਹੜਾ ਸਮਾਂ ਆ ਉਹਦੇ 'ਚ ਅਲਰਟ ਹੋ ਸਕਦੇ ਆ।
ਕੋਈ ਸਿੱਖ ਸਕਦੇ।
ਤੇ ਕਿਉਂਕਿ ਸਾਡੇ ਨਾਲ ਬਹੁਤ ਜਿਹੜੀ ਹੋਈ ਡਾਕਟਰਾਂ ਦੀਆਂ ਹੀ ਕਰਕੇ ਸਾਨੂੰ ਵੀ ਇੱਥੋਂ ਤੱਕ ਇਹ ਭੁਗਤਣਾ ਪਿਆ। ਤੇ ਜੇ ਅਸੀਂ ਤੁਹਾਨੂੰ ਦੱਸਾਂਗੇ ਵੀ ਕੀ ਕੀ ਸਾਡੇ ਨਾਲ ਹੋਇਆ, ਤੇ ਉਸ ਚੀਜ਼ ਨੂੰ ਉਹ ਸਿੰਪਟਮ ਤੁਹਾਨੂੰ ਕਦੇ ਵੀ ਕਿਸੇ ਇਨਸਾਨ 'ਚ ਲੱਗਦੇ ਆ ਜਾਂ ਤੁਹਾਡੇ ਭੈਣ ਭਰਾ 'ਚ, ਤੇ ਤੁਸੀਂ ਅਲਰਟ ਹੋ ਜਿਓ, ਹੈ ਨਾ। ਤੇ ਅਸੀਂ ਸ਼ੁਰੂ ਕਰਦੇ ਹਾਂ, ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਤੇ ਚਲੋ ਜੀ, ਕਰੋ ਸ਼ੁਰੂ ਤੁਸੀਂ ਵੀ ਕਦੋਂ ਤੋਂ ਤੁਹਾਨੂੰ ਇਹ ਵੀ ਲੱਗਿਆ ਸੀਗਾ।
ਹਾਂਜੀ, ਮੇਰਾ ਆਪਣਾ ਬਿਜ਼ਨਸ ਸੀ, ਰੈਸਟੋਰੈਂਟ ਸੀ, 30 ਸਾਲ ਚਲਾਇਆ ਮੈਂ। ਔਰ ਉਸ ਤੋਂ ਬਾਅਦ ਕੋਈ ਟਾਈਮ ਐਸਾ ਆਇਆ ਵੀ ਮੈਨੂੰ ਬਹੁਤ ਜ਼ਿਆਦਾ ਥਕਾਵਟ ਮਹਿਸੂਸ ਹੋਣ ਲੱਗ ਗਈ, ਜਿਵੇਂ ਲੱਤਾਂ 'ਚ ਸਾਹ ਹੀ ਹੈ ਨਹੀਂ ਗਾ, ਜ਼ਿਆਦਾ ਕੰਮ ਨਹੀਂ ਕਰ ਸਕਦਾ ਸੀ। ਅਤੇ ਡਾਕਟਰਾਂ ਕੋਲ ਗਿਆ ਬੜੀ ਵਾਰ, ਬਹੁਤ ਵਾਰ ਗਿਆ ਡਾਕਟਰ ਕੋਲ ਵੀ ਅੱਜ ਤੱਕ ਦਾ ਗੱਲ ਕੋਈ ਨਾ ਕੋਈ ਪਾ ਕਹਿਣ ਕਹਾਣੀ, ਤੂੰ ਕੰਮ ਬਹੁਤ ਕਰਦਾ, ਫਿਰ ਕਹਿਣ ਤੂੰ ਕੰਮ।
ਹਾਂਜੀ, ਚੱਲਦਾ
ਹਾਂਜੀ, ਥਕਾਵਟ ਬਹੁਤ ਹੋਣ ਲੱਗ ਗਈ ਸੀ ਤੇ ਡਾਕਟਰਾਂ ਨੇ ਕੋਈ ਨਾ ਕੋਈ ਬਹਾਨਾ ਹਰ ਵਾਰੀ ਬਣਾ ਦੇਣਾ। ਕੋਈ ਡੂੰਘਾਈ 'ਚ ਗਏ ਨਹੀਂ ਵੀ ਚੱਕਰ ਕੀ ਹੈ। ਮੈਂ ਸਾਰਾ ਕੁਝ ਦੱਸਦਾ ਰਿਹਾ, ਮੈਨੂੰ ਆਹ ਪ੍ਰੋਬਲਮ, ਆਹ ਪ੍ਰੋਬਲਮ ਤੇ ਫੈਮਿਲੀ ਡਾਕਟਰ ਨੇ ਅੱਗਾ ਮੈਨੂੰ ਭੇਜਿਆ ਨਹੀਂ ਕਿਤੇ ਆਪਣੇ।
ਫੈਮਿਲੀ ਡਾਕਟਰ ਤੋਂ ਅਸੀਂ ਨਹੀਂ, ਫੈਮਿਲੀ ਡਾਕਟਰ ਦੇ ਅਸੀਂ ਗਏ ਨਾ, ਵੀ ਜਦੋਂ ਉਹਨੂੰ ਜਾ ਕੇ ਦੱਸਿਆ ਤੇ 2 ਸਾਲ ਤੋਂ ਜਿਹੜਾ ਸਾਡਾ ਫੈਮਿਲੀ ਡਾਕਟਰ ਸੀਗਾ, ਉਹਨੇ ਹੀ ਖਰਾਬ ਕਰ ਦਿੱਤੇ। ਕਹਿੰਦਾ ਤੂੰ ਕੰਮ ਛੱਡ ਦਿੱਤਾ ਆ, ਰਿਟਾਇਰਮੈਂਟ ਲੈ ਲਈ ਆ। ਪਹਿਲੋਂ ਤੁਹਾਡਾ 20-20 ਘੰਟੇ ਸਾਡਾ ਆਪਣੇ ਰੈਸਟੋਰੈਂਟ ਸੀਗਾ ਤੇ ਕਹਿੰਦੇ 20-20 ਘੰਟੇ ਤੁਹਾਡੀ ਉੱਥੇ ਡਿਊਟੀ ਚੱਲਦੀ ਆ ਵੀ, ਕਿਉਂਕਿ 20 ਆਵਰ ਅਸੀਂ ਖੋਲ੍ਹਦੇ ਸੀ ਉਹਨੂੰ, ਓਪਨ ਰਹਿੰਦਾ ਸੀਗਾ। ਉਹਦਾ ਕਰਕੇ ਜਿਹੜੀ ਵੀ ਫਿਰ ਮਾਲਕ ਨੂੰ ਤਾਂ ਤੁਹਾਨੂੰ ਪਤਾ ਹੀ ਆ ਵੀ ਬਹੁਤ ਜ਼ਿਆਦਾ ਬੋਦਰੇਸ਼ਨ ਹੁੰਦੀ ਆ। ਤੇ ਉਹਨੇ ਕੀ ਕੀਤਾ ਆਪਣੇ, ਕਹਿੰਦਾ ਤੇਰਾ ਬੀਪੀ ਲੋ ਹੋਊਗਾ, ਇਹ ਹੋਊਗਾ, ਇੱਦਾਂ ਦੀਆਂ ਗੱਲਾਂ ਕਰਕੇ ਤੇ ਚਲੋ ਜੀ ਦਵਾਈ ਦਿੰਦੇ ਰਹੇ। 2 ਸਾਲ ਇਸ ਚੀਜ਼ 'ਚ ਨਿਕਲ ਗਏ ਤੇ ਤੁਸੀਂ ਹਿਸਾਬ ਲਾਓ ਕਿ 2 ਸਾਲ ਦੇ ਵਿੱਚ ਬੰਦਾ ਕੁਛ ਦਾ ਕੁਛ ਹੋ ਜਾਂਦਾ ਆ। ਤੇ ਲੇਕਿਨ ਵੀਕਨੈਸ ਜਿਹੜੀ ਆ ਉਹ ਇਹਨਾਂ ਦੀ ਦਿਨ ਬ ਦਿਨ ਜਿੱਦਾਂ ਜ਼ਿਆਦਾ ਹੁੰਦੀ ਗਈ। ਫਿਰ ਉਹਨੇ ਕਿਸੇ ਨਿਊਰੋਲੋਜੀ ਦੇ ਸਾਨੂੰ ਭੇਜਿਆ। ਅਸੀਂ ਉਹਨੂੰ ਕਿਹਾ ਵੀ ਤੂੰ, ਇਹ ਕਹਿੰਦੇ ਵੀ ਤੂੰ ਮੈਨੂੰ ਅੱਗੇ ਭੇਜ ਕਿਤੇ ਵੀ ਮੈਨੂੰ, ਕਿਉਂਕਿ ਫੈਮਿਲੀ ਡਾਕਟਰ ਹੀ ਇੱਥੇ ਕੋਈ ਪੇਪਰ ਬਣਾ ਕੇ ਦਿੰਦਾ ਆ ਤੇ ਅਗਲੇ ਡਾਕਟਰ ਦੇ ਫਿਰ ਆਪਾਂ ਜਾ ਸਕਦੇ ਆ। ਇਹ ਤੁਹਾਨੂੰ ਪਤਾ ਹੈ ਜਿਹੜੇ ਬਾਹਰ ਦੇ ਸਿਸਟਮ ਆ, ਇੰਡੀਆ 'ਚ ਤਾਂ ਆਪਣੇ ਚਲੋ ਉਹ ਕਹਿੰਦੇ ਨਾ ਸਿੱਧੇ ਜਾ ਕੇ ਤੇ ਪਰਚੀ ਕਟਵਾਓ ਤੇ ਕਰ ਲਓ, ਤੇ ਇੱਥੇ ਥੋੜ੍ਹਾ ਇਹਨਾਂ ਦਾ ਸਿਸਟਮ ਹੈ, ਉਸ ਹਿਸਾਬ ਨਾਲ ਆਪਾਂ ਨੂੰ ਜਾਣਾ ਪੈਂਦਾ, ਕਿਉਂਕਿ ਉੱਥੇ ਫੀਸ ਨਹੀਂ ਨਾ ਦੇਣੀ ਪੈਂਦੀ, ਆਪਣੇ ਕਾਰਡ ਆ ਜਿਹੜੇ ਉਹੀ ਚੱਲਣੇ ਹੁੰਦੇ ਆ। ਤੇ ਉਹ ਕਰਕੇ ਨਿਊਰੋਲੋਜੀ ਦੇ ਜਦੋਂ ਅਸੀਂ ਗਏ ਤੇ ਉਹਨਾਂ ਨੇ ਇਹਨਾਂ ਨੂੰ ਦੱਸਿਆ ਵੀ ਇਹਨਾਂ ਨੇ ਕਿਹਾ ਮੈਂ ਜਦੋਂ ਤੁਰਦਾ ਆ ਨਾ ਤੇ ਮੇਰਾ ਕੋਈ ਢਲਾਨ ਆ ਜਾਂਦੀ ਜਿੱਥੇ ਮੇਰਾ ਬੈਲੈਂਸ ਨਹੀਂ ਬਣਦਾ, ਵੀ ਮੈਂ ਕੰਟਰੋਲ ਨਹੀਂ ਕਰ ਸਕਦਾ ਆਪਣੇ ਆਪ ਤੇ, ਕਿ ਐਂ ਲੱਗਦਾ ਵੀ ਜਿੱਦਾਂ ਥੱਲੇ ਨੂੰ, ਕੀ ਕਹਿੰਦੇ ਹੁੰਦੇ, ਢਲਾਨ ਤੋਂ ਵੀ ਸਲਿੱਪ ਹੋਈ ਜਾਣਾ, ਥੱਲੇ ਨੂੰ ਜਾਈ ਜਾਣਾ, ਬ੍ਰੇਕ ਨਹੀਂ ਲੱਗਦੀ ਜਿਹੜੀ, ਹਾਂਜੀ।
ਬ੍ਰੇਕ ਨਹੀਂ ਲੱਗਦੀ।
ਤੇ ਉਹਨੇ ਇਹਨਾਂ ਨੂੰ ਕਹਿ ਦਿੱਤਾ, ਕਹਿੰਦੀ ਵੀ ਪਾਰਕਿੰਸਨ ਦੀ ਇੱਕ ਬਿਮਾਰੀ ਹੁੰਦੀ ਹੈ ਜਿਹਦੇ ਵਿੱਚ ਹੱਥ ਪੈਰ ਹਿੱਲਦੇ ਆ, ਸਿਰ ਹਿੱਲਦਾ। ਕਦੇ ਵੀ ਤੁਸੀਂ ਨੋਟ ਕੀਤਾ ਹੋਊਗਾ ਤੁਹਾਡੇ ਆਸ-ਪਾਸ ਆਂਢ ਗੁਆਂਢ ਕੋਈ ਇਹੋ ਜਿਹਾ ਪੇਸ਼ੈਂਟ ਜਿਹਦਾ ਹੱਥ ਹਿੱਲਦਾ, ਕਹਿੰਦੀ ਤੈਨੂੰ ਵੀ ਉਹਦੇ ਸਿੰਪਟਮ ਆ। ਉਹਨਾਂ ਨੇ ਕੋਈ ਲੇਵਾਡੋਪਾ ਕਰਕੇ ਮੈਡੀਸੀਨ ਹੈ, ਟੈਬਲੇਟ, ਉਹ ਇਹਨਾਂ ਨੂੰ ਸ਼ੁਰੂ ਕਰਵਾ ਦਿੱਤੀ। ਤੇ ਉਹਨੂੰ ਇੰਗਲਿਸ਼ ਵਿੱਚ ਮੇਰੇ ਖਿਆਲ ਕੀ ਕਹਿੰਦੇ ਆ, ਮੈਨੂੰ ਯਾਦ ਨਹੀਂ ਗਾ, ਕਿਉਂਕਿ ਪਹਿਲੋਂ ਦਿਮਾਗ 'ਚ ਸੀ ਇਹ ਚੀਜ਼ਾਂ। ਤੇ ਉਹ ਟੈਬਲੇਟ ਜਿਹੜੀ ਪਹਿਲੋਂ ਇੱਕ ਸ਼ੁਰੂ ਕੀਤੀ, ਫਿਰ ਹੌਲੀ ਹੌਲੀ ਦੋ ਹੋ ਗਈਆਂ, ਦੋ ਤੋਂ ਤਿੰਨ ਹੋ ਗਈਆਂ ਤੇ ਅਖੀਰ ਹਾਂ, ਚਾਰ ਵੀ ਕਰ ਦਿੱਤੀਆਂ ਉਹਨਾਂ ਨੇ, ਲੇਕਿਨ ਕੋਈ ਸੁਧਾਰ ਨਹੀਂ ਸੀ ਆ ਰਿਹਾ ਕਿ ਇੱਥੋਂ ਤੱਕ ਨੌਬਤ ਆ ਗਈ ਕਿ ਜਿਵੇਂ ਮੈਂ ਇਹਨਾਂ ਨਾਲ ਗੱਲ ਕਰਦੀ ਆ ਨਾ ਵੀ ਇਹਨਾਂ ਨੂੰ ਕੋਈ ਪੁੱਛਿਆ ਤੇ ਇਹ ਨਾ ਮੇਰੇ ਵੱਲ ਬਸ ਏਦਾਂ ਕਰਕੇ ਦੇਖੀ ਜਾਂਦੇ ਸੀ।
ਚਾਰ ਹੋ ਗਈ ਸੀ। ਰਿਐਕਟ ਨਹੀਂ ਸੀ ਕਰ ਹੁੰਦਾ।
ਹਾਂ, ਰਿਐਕਟ ਨਹੀਂ ਸੀ ਕਰਦੇ ਵੀ ਕਰ ਹੀ ਨਹੀਂ ਸੀ ਹੁੰਦਾ। ਤੇ ਅਸਲ 'ਚ ਉਹ ਬ੍ਰੇਨ ਜਿਹੜਾ ਵੀ ਸਾਨੂੰ ਨਹੀਂ ਸੀ ਨਾ ਪਤਾ ਵੀ ਬ੍ਰੇਨ 'ਚ ਪ੍ਰੋਬਲਮ ਆ ਰਹੀ ਹੈ, ਸਲੋ ਹੋਈ ਜਾਂਦਾ ਆ। ਤੇ ਸਾਨੂੰ ਬੜੀ ਟੈਨਸ਼ਨ ਹੋਈ ਤੇ ਮੈਂ ਨਵੀ ਬੇਟੇ ਨਾਲ ਗੱਲ ਕੀਤੀ, ਮੈਂ ਕਿਹਾ ਵੀ ਨਵੀ ਵੀ ਇਹ ਤਾਂ ਅੱਗੇ ਭੇਜਦੇ ਹੀ ਨਹੀਂ, ਕਿਉਂਕਿ MRI ਵਾਸਤੇ ਸਾਨੂੰ ਭੇਜਿਆ ਹੀ ਨਹੀਂ ਇਹਨਾਂ ਨੇ। ਅਸੀਂ ਬੜਾ ਜ਼ੋਰ ਲਾਇਆ ਵੀ ਸਾਨੂੰ ਨਿਊਰੋਲੋਜੀ ਨੂੰ ਵੀ ਅਸੀਂ ਤਿੰਨ ਚੇਂਜ ਕੀਤੀਆਂ ਨਿਊਰੋਲੋਜੀ, ਤੇ ਉਹਨਾਂ ਨੇ ਸਾਨੂੰ ਅੱਗੇ ਭੇਜਣਾ ਸੀ MRI ਵਾਸਤੇ, ਹੈ ਨਾ, ਸਿੱਧੇ ਨਹੀਂ ਜਾ ਸਕਦੇ ਹਸਪੀਟਲ, ਇੱਥੋਂ ਦਾ ਸਿਸਟਮ ਆ। ਤੇ ਉਹਨੇ ਕੀ ਕੀਤਾ, ਉਹੀ ਦਵਾਈ ਤੋਂ, ਹਾਂ ਤੇਰਾ BP ਲੋ ਆ, ਇਹ ਆ, ਉਹ ਆ, ਇੱਦਾਂ ਦੀਆਂ ਗੱਲਾਂ ਬਸ ਕਰਨੀਆਂ, ਅਸੀਂ ਘਰੇ ਆ ਜਾਣਾ। ਤੇ ਇੱਕ ਵਾਰੀ ਫਿਰ ਨਵੀ ਨੇ ਕਿਹਾ ਵੀ ਮੰਮਾ ਐਤਕੀ ਮੈਂ ਪਾਪਾ ਦੇ ਨਾਲ ਜਾਊਂਗਾ, ਵੀ ਹੋ ਸਕਦਾ ਤੁਹਾਨੂੰ ਕੋਈ ਵਰਡ ਜਰਮਨ ਦਾ ਸਮਝ ਨਾ ਆਉਂਦਾ ਹੋਵੇ ਜਾਂ ਮੈਂ ਗੱਲ ਕਰੂੰਗਾ। ਤੇ ਮੈਂ ਕਿਹਾ ਵੀ ਠੀਕ ਆ। ਉਹ ਇਹਨਾਂ ਨੂੰ ਲੈ ਕੇ ਗਿਆ, ਉਹਨੇ ਸਾਰੀ ਗੱਲਬਾਤ ਡਿਟੇਲ 'ਚ ਕੀਤੀ, ਕਿਉਂਕਿ ਬੱਚੇ ਇੱਥੋਂ ਦੇ ਪੜ੍ਹੇ ਆ, ਪੜ੍ਹੇ ਲਿਖੇ ਆ। ਉਹਨੇ ਬਹੁਤ ਡੀਪਲੀ ਗੱਲਾਂ ਕੀਤੀਆਂ ਤੇ ਪਰ ਉਹ ਕਹਿੰਦੇ ਨਾ ਵੀ ਗੱਲ ਉੱਥੇ ਦੀ ਉੱਥੇ ਫੇਰ ਰਹੀ। ਅਖੀਰ ਅਸੀਂ ਫਿਰ ਨਾ ਵੀ ਇੰਡੀਆ ਦੀ ਤਿਆਰੀ ਕੀਤੀ ਵੀ ਚਲੋ ਟੈਸਟ ਤਾਂ ਕਰਵਾਈਏ, ਵੀ ਇਹਨਾਂ ਦਾ ਹੌਲੀ ਹੌਲੀ ਜਿਹੜਾ ਕਹਿੰਦੇ ਹੁੰਦੇ ਆ ਵੀ ਬਾਥਰੂਮ ਤੇ ਵੀ ਕੰਟਰੋਲ ਨਹੀਂ ਸੀ ਰਹਿੰਦਾ। ਜਦੋਂ ਇਹ ਚੀਜ਼ਾਂ ਹੋਣ ਲੱਗ ਗਈਆਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਆਪਾਂ ਨੂੰ ਕੋਈ ਰਾਹ ਤਾਂ ਲੱਭਣਾ ਹੀ ਪੈਣਾ ਸੀਗਾ। ਤੇ ਮੈਂ ਕੋਈ ਗੱਲ ਕਰਨੀ, ਇਹਨਾਂ ਨੇ ਅੱਗਿਓਂ ਜਵਾਬ ਨਹੀਂ ਦੇਣਾ। ਮੈਂ ਕਈ ਵਾਰੀ ਖਿਝਣ ਲੱਗ ਜਾਣਾ, ਮੈਂ ਕਹਿਣਾ ਮੈਂ ਤੁਹਾਨੂੰ ਕੋਈ ਗੱਲ ਕੀਤੀ ਆ, ਤੁਸੀਂ ਅੱਗਿਓਂ ਰਿਐਕਟ ਨਹੀਂ ਕਰਦੇ। ਇਹਨਾਂ ਕਹਿਣਾ ਅੱਛਾ, ਮੈਂ ਸੁਣਿਆ ਨਹੀਂ। ਤੇ ਮੈਂ ਕਿਹਾ ਲੈ ਆਹ ਕੋਈ ਗੱਲ ਹੋਈ? ਸਾਨੂੰ ਪਤਾ ਹੀ ਨਹੀਂ ਸੀ ਵੀ ਇਸ ਬੰਦੇ ਦੇ ਨਾਲ ਅੰਦਰ ਅੰਦਰ ਕੀ ਹੋ ਰਿਹਾ। ਤੇ ਲੇਕਿਨ ਫਿਕਰ ਬਹੁਤ ਸਾਨੂੰ ਸਾਰਿਆਂ ਨੂੰ, ਤੇ ਲੋਕਾਂ ਨੇ ਸਾਰਿਆਂ ਨੇ ਕਹਿਣਾ ਇਹਨਾਂ ਨੇ ਕੰਮ ਬਹੁਤ ਕੀਤਾ ਆ, ਵੀ 45 ਈਅਰ ਹੋ ਗਏ ਇੱਥੇ ਕੰਮ ਹੀ ਕਰਦਿਆਂ ਨੂੰ, ਉਹਦਾ ਕਰਕੇ ਵੀ ਸਿਹਤ ਜਿਹੜੀ ਆ ਵੀ ਕਮਜ਼ੋਰੀ ਆਈ ਆ, ਹੈ ਨਾ। ਜਿੰਨੇ ਮੂੰਹ ਉਨੀਆਂ ਗੱਲਾਂ, ਵੀ ਹਰ ਬੰਦੇ ਨੇ ਆਪਣੀ ਸਲਾਹ ਦੇਣੀ, ਭਾਜੀ ਤੁਸੀਂ ਰੈਸਟ ਨਹੀਂ ਕੀਤਾ, ਡਿਊਟੀਆਂ ਬਹੁਤ ਕੀਤੀਆਂ। ਤੇ ਪਰ ਫਿਰ ਵੀ ਜਦੋਂ ਇਹ ਚੀਜ਼ਾਂ ਸਾਨੂੰ ਸਿੰਪਟਮ ਜਿਹੜੇ ਲੱਗਣ ਲੱਗ ਗਏ ਤੇ ਅਸੀਂ ਨਾ ਨਿਊਰੋਲੋਜੀ ਜਿਹੜੀ ਉਹਦੇ ਇੱਕ ਵਾਰੀ ਫੇਰ ਗਏ, ਬੇਟਾ ਵੀ ਗਿਆ ਨਵੀ, ਮੈਂ ਵੀ ਗਈ, ਇਹ ਵੀ ਗਏ ਨਾਲ। ਉੱਥੇ ਬਹਿ ਕੇ ਇਹਨਾਂ ਨੇ ਫੇਰ ਗੱਲ ਕੀਤੀ ਵੀ ਤੂੰ ਮੈਨੂੰ ਅੱਗੇ MRI ਵਾਸਤੇ ਭੇਜ ਦੇ, ਵੀ ਕਿਤੇ ਮੇਰੇ ਟੈਸਟ ਹੋ ਜਾਣ, ਪਤਾ ਲੱਗ ਜਾਵੇ। ਤੇ ਉਹਨੇ ਵੀ ਜਿੱਦਾਂ ਰਿਐਕਟ ਨਹੀਂ ਕੀਤਾ ਵੀ ਇਸ ਗੱਲ ਨੂੰ ਨਾ, ਤੇ ਵੀ ਨਹੀਂ, ਕਹਿੰਦੀ ਤੁਸੀਂ ਆਹ ਮੈਡੀਸਿਨ ਲਓ, BP ਲੋ ਕਰਕੇ ਚੱਕਰ ਆਉਂਦੇ ਆ, ਆਹ ਆਉਂਦੇ ਆ, ਇੱਦਾਂ ਕਰਕੇ ਉਹ ਵੀ ਗੱਲਬਾਤ ਕੀਤੀ ਤੇ ਇਹਨਾਂ ਨੂੰ ਬਹੁਤ ਗੁੱਸਾ ਆਇਆ ਉੱਥੇ ਡਾਕਟਰ ਦੇ ਸਾਹਮਣੇ। ਇਹਨਾਂ ਕਿਹਾ ਵੀ ਤੁਹਾਡੇ ਹੱਥ ਵੱਸ ਕੁਛ ਨਹੀਂ, ਤੁਹਾਡੇ ਹੱਥ ਖੜ੍ਹੇ ਆ, ਦੱਸ ਦਿਓ ਮੈਨੂੰ। ਤੇ ਮੂੰਹ ਵੱਲ ਦੇਖਣ ਲੱਗ ਗਈ ਡਾਕਟਰ। ਇਹ ਕਹਿੰਦੇ ਵੀ ਅਸੀਂ ਚੱਲੇ ਹੁਣ ਇੰਡੀਆ।
ਤੇ ਵੀ ਮੈਨੂੰ ਤੁਹਾਡੇ ਤੋਂ ਬਹੁਤ ਉਮੀਦ ਸੀਗੀ, ਪਰ ਤੁਸੀਂ ਜਿਹੜਾ ਵੀ ਮੈਨੂੰ ਬਹੁਤ ਮਾਯੂਸ ਕੀਤਾ, ਮੈਂ ਵੀ ਇੱਥੋਂ ਤੱਕ ਵੀ ਤੁਸੀਂ ਮੈਨੂੰ ਪਹੁੰਚਾ ਦਿੱਤਾ। ਤੇ ਕਹਿੰਦੀ, ਹਾਂ ਹਾਂ, ਤੁਸੀਂ ਇੰਡੀਆ ਜਾ ਕੇ ਦਿਖਾਇਆ ਆਓ, ਉੱਥੇ ਆਯੁਰਵੈਦਿਕ ਬੜੇ ਤਰ੍ਹਾਂ ਦੇ ਟਰੀਟਮੈਂਟ ਹੁੰਦੇ ਆ। ਤੇ ਚਲੋ ਜੀ, ਅਸੀਂ ਇੱਥੋਂ ਫਿਰ ਦੋਨੋਂ ਜਣੇ ਗਏ, ਬੇਟਿਆਂ ਨੂੰ ਤਾਂ ਛੁੱਟੀਆਂ ਨਹੀਂ ਸੀਗੀਆਂ। ਤੇ ਅਸੀਂ ਦਿੱਲੀ, ਸਾਡੇ ਨਾ ਕੋਈ ਜਾਣਕਾਰੀ ਚੋਂ ਡਾਕਟਰ ਆ, ਤੇ ਅਸੀਂ ਉਹਨਾਂ ਨੂੰ ਫੋਨ ਕਰਕੇ ਗੱਲ ਦੱਸੀ ਸਾਰੀ। ਤੇ ਅਸੀਂ ਕਿਹਾ ਵੀ ਚਲੋ ਨਾਲ ਉਹਨਾਂ ਦੀ ਉੱਥੇ ਹੈਲਪ ਹੋ ਜੂਗੀ। ਹੁਣ ਸਿੱਧੇ ਜਾ ਕੇ ਆਪਾਂ ਦਿੱਲੀ ਜਾ ਕੇ ਕਿੱਥੇ ਟੈਸਟ ਕਰਾਵਾਂਗੇ ਤੇ ਕਿਵੇਂ ਵੀ ਸਾਰਾ ਕੁਛ ਲੱਭਣਾ ਪੈਣਾ ਆ। ਉਹ ਕਹਿੰਦਾ ਵੀ ਆਂਟੀ ਜੀ, ਤੁਸੀਂ ਆ ਜਾਓ ਤੇ ਵੀ ਕੋਈ ਚੱਕਰ ਨਹੀਂ, ਮੈਂ ਬੈਠਾ ਦਿੱਲੀ ਤੇ ਮੈਂ ਇੱਥੇ ਸਾਰੇ ਵੀ ਗੱਲਬਾਤ ਕਰਦਾ ਆ। ਉਹਨੇ ਜਾਂਦਿਆਂ ਨੂੰ ਨਾ ਵੀ ਦੋ ਹੌਸਪੀਟਲ ਵਿੱਚ ਗੱਲਬਾਤ ਕੀਤੀ ਹੋਈ ਸੀ ਤੇ ਅਸੀਂ ਪਹਿਲੇ ਹੀ ਹੌਸਪੀਟਲ, SBI hospital ਆ, ਉਹ ਕਾਫੀ ਵੱਡਾ, ਜਿਹੜਾ ਬ੍ਰੇਨ ਦਾ ਤੇ ਆਪਣੀ ਰੀੜ੍ਹ ਦੀ ਹੱਡੀ ਦਾ ਸਪੈਸ਼ਲਿਸਟ, ਉੱਥੇ ਗਏ। ਤੇ ਉਹ ਡਾਕਟਰ ਨੇ ਨਾ ਇਹਨਾਂ ਨੂੰ ਜਦੋਂ ਦੇਖਿਆ ਸਾਰਾ, ਤੇ ਉਹਨੂੰ ਅਸੀਂ ਦੱਸਿਆ ਵੀ ਆਹ ਮੈਡੀਸਿਨ ਚੱਲਦੀ ਆ, ਐਵੇਂ ਐਵੇਂ ਕਰਕੇ ਇਹਨਾਂ ਦੀ ਵੀ ਆਹ ਪ੍ਰੋਬਲਮ ਆ। ਤੇ ਉਹ ਕਹਿਣ ਲੱਗਾ ਵੀ ਇਹਨਾਂ ਨੂੰ ਉਹ ਜਿਹੜੀ ਪਾਰਕਿੰਸਨ ਹੈਗੀ ਆ ਪ੍ਰੋਬਲਮ, ਜਿਹਦਾ ਕਰਕੇ ਆ ਲੇਵਾਡੋਪਾ ਖਾ ਰਹੇ ਆ, ਉਹ ਤਾਂ ਵੀ ਸਿੰਪਟਮ ਹੀ ਹੈ ਨਹੀਂ ਇਹਨਾਂ ਦੇ, ਵੀ ਉਹ ਤਾਂ ਹੱਥ ਬਹੁਤ ਹਿਲਦੇ ਹੁੰਦੇ ਬੰਦੇ ਦੇ, ਸਿਰ ਇੱਦਾਂ ਦਾ ਹਿਲਦਾ ਆ, ਵੀ ਇਹ ਤਾਂ ਚੀਜ਼ ਹੀ ਉਹ ਹੈ ਨਹੀਂ ਗੀ, ਤੇ ਵੀ ਇਹ ਕਿਉਂ ਮੈਡੀਸਿਨ ਖਾ ਰਹੇ ਆ? ਮੈਂ ਕਿਹਾ ਵੀ ਸਾਨੂੰ ਤਾਂ ਉਹਨਾਂ ਨੇ ਇੱਦਾਂ ਦਿੱਤੀ ਆ ਮੈਡੀਸਿਨ। ਚਲੋ, ਉਹਨਾਂ ਨੇ ਕਿਹਾ ਤੁਸੀਂ ਆਹ ਟੈਸਟ ਕਰਵਾ ਲਓ, ਤੇ ਉਹ ਕਹਿੰਦਾ ਵੀ ਤੁਸੀਂ ਹੌਸਪੀਟਲ 'ਚੋਂ ਇੱਥੋਂ ਕਰਵਾ ਲਓ, ਤੁਹਾਨੂੰ ਪਤਾ ਉਹਨਾਂ ਦੇ ਆਪਦੀਆਂ ਹੀ ਲੈਬੋਰਟਰੀ ਵਗੈਰਾ ਹੁੰਦੀਆਂ ਆ। ਉਹ ਜਿਹੜਾ ਸਾਡੇ ਨਾਲ ਬੇਟਾ ਸੀ, ਉਹ ਵੀ ਡਾਕਟਰ ਸੀਗਾ ਨਾ, ਤੇ ਉਹ ਕਹਿਣ ਲੱਗਾ ਵੀ ਜੇ ਸਰ ਅਸੀਂ ਬਾਹਰੋਂ ਕਰਵਾ ਲਈਏ, ਤੇ ਉਹ ਕਹਿੰਦੇ ਵੀ ਠੀਕ ਆ। ਤੇ ਚਲੋ ਉਹਨਾਂ ਨੇ ਬਾਹਰੋਂ ਕਰਵਾਏ, ਤੇ ਵੈਸੇ ਤੇ ਜਿੱਦਾਂ ਹੁਣ ਆਪਾਂ ਕਰਵਾਉਂਦੇ ਹਾਂ ਤਾਂ ਕਾਫੀ ਰੇਟ ਸੀ ਉਹਨਾਂ ਦਾ, ਤੇ ਉਹ ਡਾਕਟਰ ਸੀਗੇ, ਉਹਨਾਂ ਦਾ ਕਰਕੇ ਵੀ ਚਲੋ ਉਹਨਾਂ ਨੇ ਰੇਟ ਵੀ ਉਹ ਜਿਹੜੇ ਟੈਸਟ ਸੀ ਉਹਨਾਂ ਦਾ ਘੱਟ ਲਾਇਆ। ਸਾਨੂੰ ਤੇ ਇਹ ਚੀਜ਼ਾਂ ਨਹੀਂ ਸੀ ਮਾਇਨੇ ਰੱਖਦੀਆਂ, ਸਾਨੂੰ ਤੇ ਇਹ ਸੀ ਵੀ ਸਾਡੇ ਬੰਦੇ ਦਾ ਪਤਾ ਲੱਗੇ ਵੀ ਅਸਲ ਪ੍ਰੋਬਲਮ ਇਹਨਾਂ ਨੂੰ ਕੀ ਹੈਗੀ ਆ। ਤੇ ਇਹ ਤਾਂ ਸੋਚ ਕੇ ਨਹੀਂ ਸੀ ਗਏ ਨਾ ਵੀ ਇੱਥੇ ਸਸਤਾ ਤਾਂ ਉੱਥੇ ਮਹਿੰਗਾ ਆ। ਤੇ ਜਦੋਂ ਉਹਨਾਂ ਨੇ ਟੈਸਟ ਕੀਤੇ ਤਾਂ ਉਹਨਾਂ ਨੇ ਕਿਹਾ ਵੀ ਕੰਨ ਦੇ ਕੋਲ ਨਾ ਵੀ ਕੋਈ ਚੀਜ਼ ਆਈ ਆ, ਵੀ ਕੋਈ ਬਲੋਕੇਜ ਆ, ਜਿੱਥੋਂ ਅਸੀਂ ਅਲਰਟ ਹੋ ਗਏ ਬਈ ਵਾਕਈ ਕੋਈ ਪ੍ਰੋਬਲਮ ਆ। ਕਿਉਂਕਿ ਇਹ ਹਮੇਸ਼ਾ ਕਹਿੰਦੇ ਹੁੰਦੇ ਸੀ ਮੇਰੇ ਕੰਨ 'ਚ ਖੁਰਕ ਹੁੰਦੀ ਆ, ਇਹਨਾਂ ਨੇ ਨਾ ਕੰਨ 'ਚ ਬੜੀ ਖਾਰਸ਼ ਕਰਨੀ, ਤੇ ਮੈਂ ਕਹਿਣਾ ਕੀ ਹੋਇਆ, ਕਹਿਣਾ ਮੇਰੇ ਕੰਨ 'ਚ ਖੁਰਕ ਹੁੰਦੀ ਆ। ਤੇ ਉਸ ਕੰਨ 'ਚ ਹੀ ਖਾਰਸ਼ ਹੁੰਦੀ ਸੀ ਜਿਹੜੇ ਪਾਸੇ ਇਹਨਾਂ ਨੇ, ਮੇਰੇ ਖਿਆਲ ਕਿਹੜੇ ਪਾਸੇ ਸੀ, ਹਾਂ, ਖੱਬੇ ਪਾਸੇ ਜਿਹੜਾ। ਤੇ ਚਲੋ ਜੀ, ਫਿਰ ਅਸੀਂ ਗੁੜਗਾਵਾਂ ਆਇਆ, ਮੇਦਾਂਤਾ ਹੌਸਪੀਟਲ, ਬਹੁਤ ਭੈਣ ਭਰਾ ਜਾਣਦੇ ਹੋਣਗੇ, ਇੰਡੀਆ ਵਾਲੇ ਤਾਂ ਖਾਸ ਕਰਕੇ ਸਭ ਨੂੰ ਪਤਾ ਹੀ ਆ, ਬਹੁਤ ਫੇਮਸ ਪ੍ਰਾਈਵੇਟ ਹੌਸਪੀਟਲ ਆ ਉਹ। ਤੇ ਅਸੀਂ ਉੱਥੇ ਚਲੇ ਗਏ ਤੇ ਉੱਥੇ ਜਾ ਕੇ ਜਦੋਂ ਉਹਨਾਂ ਡਾਕਟਰਾਂ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਕਹਾਣੀ ਹੋਰ ਦੱਸੀ। ਉਹਨਾਂ ਨੇ ਦੱਸਿਆ ਵੀ ਜਿਹੜਾ ਬ੍ਰੇਨ ਦੇ ਵਿੱਚ ਫਲੂਇਡ ਹੁੰਦਾ ਨਾ, ਆਪਣੇ ਸਭ ਦੇ ਹੀ ਹੈਗਾ ਆ, ਤੁਹਾਡੇ ਮੇਰੇ ਸਭ ਦੇ ਹੀ ਉਹ ਚੀਜ਼ ਹੁੰਦੀ ਆ। ਤੇ ਉਹ ਜਿੰਨਾ ਬ੍ਰੇਨ ਨੇ ਪਾਣੀ ਰੱਖਣਾ ਹੁੰਦਾ ਅੰਦਰ ਫਲੂਇਡ, ਓਨਾ ਰੱਖਦਾ, ਬਾਕੀ ਉਹਨੇ ਬਾਡੀ 'ਚ ਜਿਹੜਾ
ਸਰਕੂਲੇਟ ਹੁੰਦਾ ਰਹਿੰਦਾ।
ਸਰਕੂਲੇਟ ਹੁੰਦਾ ਰਹਿੰਦਾ ਆ, ਐਕਸਟਰਾ ਪਾਣੀ ਜਿਹੜਾ ਬਾਡੀ 'ਚ ਚਲਾ ਜਾਂਦਾ। ਤੇ ਜਿਹੜਾ ਐਕਸਟਰਾ ਪਾਣੀ ਬ੍ਰੇਨ 'ਚੋਂ ਜਾਣਾ ਸੀ ਨਾ, ਉਹ ਇਹਨਾਂ ਦੇ ਨਹੀਂ ਸੀ ਨਿਕਲ ਰਿਹਾ ਤੇ ਉਹ ਜਿਹੜਾ ਉੱਥੇ ਇਕੱਠਾ ਹੋ ਰਿਹਾ ਸੀ। ਤੇ ਉਹ ਕਹਿੰਦੇ ਵੀ ਜਦੋਂ ਇਹ ਉੱਠ ਕੇ ਤੁਰਦੇ ਆ ਤੇ ਉਹਦੀ ਜਿਹੜੀ ਛੱਲ ਜਿਹੀ ਪਾਣੀ ਦੀ ਅੰਦਰ ਵੱਜਦੀ ਆ ਤੇ ਇਸ ਕਰਕੇ ਬਿਲਕੁਲ ਇਹਨਾਂ ਨੂੰ ਬਲੈਕ ਆਊਟ ਹੋ ਜਾਂਦਾ। ਇਹ ਫਿਰ ਡਿੱਗਣ ਲੱਗ ਗਏ ਸੀ ਨਾ, ਡਿੱਗ ਜਾਂਦੇ ਸੀਗੇ ਵੀ ਚੱਕਰ ਆਉਣਾ ਤੇ ਡਿੱਗ ਜਾਣਾ। ਜੇ ਤਾਂ ਅਸੀਂ ਕੋਲ ਆ, ਅਸੀਂ ਫੜ ਲੈਂਦੇ ਸੀ ਤੇ ਕਈ ਵਾਰੀ ਵੀ ਚਲੋ ਬੰਦਾ ਆਸੇ-ਪਾਸੇ ਹੁੰਦਾ ਆ, ਤਾਂ ਉਹ ਕਹਿੰਦਾ ਇਸ ਕਰਕੇ ਇਹਨਾਂ ਨੂੰ ਚੱਕਰ ਆਉਂਦੇ ਆ। ਉਹਨਾਂ ਨੇ ਵੀ ਕੋਈ ਅੱਧੇ ਘੰਟੇ 'ਚ ਸਾਰਾ ਸਾਡੇ ਸਾਹਮਣੇ ਕੱਢ ਕੇ ਤੇ ਰਿਜ਼ਲਟ ਰੱਖ ਦਿੱਤਾ। ਉਹ ਕਹਿੰਦੇ ਵੀ ਇਹ ਆਪਰੇਸ਼ਨ ਜਿਹੜਾ ਵਾ ਇੰਨਾ ਅਰਜੈਂਟ ਆ ਨਾ ਵੀ ਤੁਸੀਂ ਸਵੇਰੇ ਹੀ ਆ ਜਾਓ ਤੇ ਸਵੇਰੇ ਹੀ ਵੀ ਅਸੀਂ ਇਹ ਆਪਰੇਸ਼ਨ ਕਰ ਦਾਂਗੇ। ਉਹਨਾਂ ਨੇ ਸਾਨੂੰ ਬਿੱਲ, ਜੋ ਵੀ ਉਹਦਾ ਖਰਚਾ ਸੀਗਾ ਆਪਰੇਸ਼ਨ ਦਾ, ਸਾਰਾ ਕੁਛ ਸਾਨੂੰ ਤਿਆਰ ਕਰਕੇ ਦੇ ਦਿੱਤਾ ਉਹਨਾਂ ਨੇ। ਤੇ ਅਸੀਂ ਉੱਥੋਂ ਚਲੋ ਬਾਹਰ ਚਲੇ ਗਏ, ਹੋਟਲ 'ਚ ਰੁਕੇ ਹੋਏ ਸੀ ਅਸੀਂ। ਤੇ ਉੱਥੇ ਜਾ ਕੇ ਅਸੀਂ ਸਲਾਹ ਕੀਤੀ ਵੀ ਦੇਖੋ ਬ੍ਰੇਨ ਦਾ ਕੰਮ ਆ, ਅਸੀਂ ਸਵੇਰੇ ਹੀ ਇੱਥੇ ਆਪਰੇਸ਼ਨ ਕਰਵਾ ਲਈਏ ਤੇ ਕੱਲ੍ਹ ਨੂੰ ਨਰਵ ਕੋਈ ਇਹੋ ਜਿਹੀ ਨੂੰ ਹੱਥ ਪੈ ਜਾਵੇ ਤੇ ਜਿਹੜਾ ਬੰਦਾ ਮਾੜਾ ਮੋਟਾ ਹੈਗਾ ਉਹ ਵੀ ਹੱਥੋਂ ਜਾਊਗਾ। ਤੇ ਅਸੀਂ ਬੱਚਿਆਂ ਨੂੰ ਫੋਨ ਕੀਤਾ ਤੇ ਨਵੀ ਕਹਿੰਦਾ, "ਨਹੀਂ ਮੰਮਾ, ਵੀ ਤੁਸੀਂ ਇੱਕਦਮ ਨਾ ਕਰਵਾਇਓ ਤੇ ਹੋਰ ਕੋਈ ਡਾਕਟਰ ਜਿਹੜੇ ਉਹਨਾਂ ਦੀ ਸਲਾਹ ਲੈ ਲਓ।" ਤੇ ਅਸੀਂ ਵੀ ਇਹੀ ਸੋਚਿਆ ਵੀ ਦੋ ਚਾਰ ਥਾਵਾਂ ਤੇ ਹੋਰ ਦਿਖਾ ਲਈਏ ਤੇ ਵੀ ਇਹਨਾਂ ਨੂੰ ਵੀ ਜੇ ਬਿਲਕੁਲ ਹੀ ਕਹਿਣਗੇ ਵੀ ਆਹ ਚੀਜ਼ ਇੱਦਾਂ ਆ ਤੇ ਫਿਰ ਆਪਾਂ ਵੀ ਕਰਵਾ ਲਾਂਗੇ। ਤੇ ਲੇਕਿਨ ਹਾਲਤ ਇਹਨਾਂ ਦੀ ਬਹੁਤ ਨਾਜ਼ੁਕ ਹੋਈ ਹੋਈ ਸੀਗੀ ਵੀ ਜਿਵੇਂ ਕਹਿ ਲਓ ਵੀ ਹੈਲਪਲੈਸ। ਵੀ ਹੁਣ ਅੱਜ ਤਾਂ ਤੁਹਾਡੇ ਸਾਹਮਣੇ ਐਂ ਲੱਗਦਾ ਤੁਹਾਨੂੰ ਵੀ ਬਿਲਕੁਲ ਠੀਕ ਲੱਗਦੇ ਆ, ਪਰ ਇਹ ਤੁਹਾਨੂੰ ਅਸੀਂ ਉਹ ਸਮਾਂ ਦੱਸ ਰਹੇ ਹਾਂ ਜਿਹੜਾ ਅਸੀਂ ਤਾਂ ਤੁਹਾਨੂੰ 20-25 ਮਿੰਟ ਦੀ ਵੀਡੀਓ ਬਣਾ ਕੇ ਦੱਸ ਦਾਂਗੇ, ਹੈ ਨਾ, ਲੇਕਿਨ ਉਹ 20-25 ਮਿੰਟ ਦੀ ਜਿਹੜੀ ਵੀਡੀਓ ਆ, ਅਸੀਂ ਕੁਛ ਸਾਲ ਹੰਢਾਈ ਆ ਜਿਹੜੀ ਵੀ ਉਹ ਦਰਦ ਜਿਹੜਾ ਇਹਨਾਂ ਨੇ ਤਾਂ ਹੰਢਾਇਆ ਵਿਚਾਰਿਆਂ ਨੇ, ਤੇ ਅਸੀਂ ਜਿਹੜਾ ਇਹਨਾਂ ਦੇ ਨਾਲ ਅਸੀਂ ਵੀ ਜਿਹੜਾ ਵੀ ਪੂਰੀ ਫੈਮਿਲੀ ਵੀ ਸਾਡਾ ਕਹਿੰਦੇ ਨੇ ਨਾ ਸਭ ਕੁਛ ਜਿਵੇਂ ਖਤਮ ਹੋ ਜਾਂਦਾ ਆ।
ਹਾਂਜੀ, ਫਿਰ ਉਸ ਬਾਅਦ ਕਿਸੇ ਨੇ ਸਾਨੂੰ ਸਲਾਹ ਦਿੱਤੀ ਵੀ ਚੰਡੀਗੜ੍ਹ PGI hospital ਹੈਗਾ, ਉਹ ਬਹੁਤ ਚੰਗਾ, ਤੇ ਤੁਸੀਂ ਉੱਥੇ ਜਾ ਕੇ ਚੈੱਕ ਕਰਵਾਓ। ਤੇ ਚਲੋ ਕਰਵਾ ਲਏ ਜੀ। ਇੱਥੇ ਵੈਸੇ ਵੀ ਆਪਣੇ ਲੋਕ ਸਾਰੇ ਇਹੀ ਸਲਾਹ ਦਿੰਦੇ ਆ ਵੀ ਇੱਕ ਡਾਕਟਰ ਦੇ ਆਖਣ 'ਤੇ ਨਹੀਂ ਡਿਸੀਜ਼ਨ ਲੈਣਾ, ਕਮ ਸੇ ਕਮ ਦੋ ਤਿੰਨ ਡਾਕਟਰ ਸਲਾਹ ਲੈ ਕੇ ਫਿਰ ਆਪਣੇ ਅਗਾਂਹ ਤੁਰਨਾ ਚਾਹੀਦਾ।
ਜਾਣਾ ਵੀ।
ਤੇ ਉਹ ਬ੍ਰੇਨ ਦਾ ਕੰਮ ਸੀਗਾ, ਕੰਮ ਵੀ ਸੀਰੀਅਸ, ਤੇ ਅਸੀਂ ਚੰਡੀਗੜ੍ਹ ਜਾਣ ਦੀ ਸੋਚ ਲਈ।
ਚੰਡੀਗੜ੍ਹ ਚਲੇ ਗਏ।
ਚੰਡੀਗੜ੍ਹ ਚਲੇ ਗਏ, ਉੱਥੇ ਜਾ ਕੇ ਆਪਣੇ ਓਏ ਹੋਏ ਹੋਏ, ਕੀ ਦੱਸਾਂ ਮੈਂ, ਦੱਸ ਨਹੀਂ ਸਕਦਾ, ਤੇ ਬਹੁਤ ਬੁਰੇ ਹਾਲ, ਬਹੁਤ ਬੁਰੇ।
ਹਾਂ। ਬੁਰੇ ਹਾਲ ਆ, ਉਹ ਤੁਹਾਨੂੰ ਪਤਾ ਸਰਕਾਰੀ ਹੋਸਪਿਟਲ ਆ।
ਆਹੋ।
ਤੇ ਸਿਸਟਮ ਹੀ ਨਹੀਂ ਉੱਥੋਂ ਦਾ, ਤੇ ਆਪਾਂ ਨੂੰ ਇੱਥੋਂ ਜਾ ਕੇ ਪਤਾ ਸਾਨੂੰ ਤਾਂ ਲੱਗਿਆ ਵੀ ਉਹ ਵੀ ਲੋਕਲ ਮੇਰਾ ਭਾਂਜਾ ਰਹਿੰਦਾ ਸੀਗਾ ਤੇ ਉਹਨਾਂ ਦੀ ਸਾਨੂੰ ਬਹੁਤ ਹੈਲਪ ਹੋਈ, ਇੰਨੀ ਹੈਲਪ ਕੀਤੀ, ਅਸੀਂ ਡੇਢ ਮਹੀਨਾ ਉਹਨਾਂ ਕੋਲ ਹੀ ਰਹੇ ਸੀ ਫਿਰ। ਤੇ ਚੰਡੀਗੜ੍ਹ ਜਦੋਂ ਅਸੀਂ ਗਏ ਤਾਂ ਉਹਨਾਂ ਨੇ PGI 'ਚ ਤਾਂ ਉਹਨਾਂ ਨੇ ਵੀ ਟੋਟਲ ਡੇਢ ਮਹੀਨਾ ਸਾਡਾ ਨਿਕਲਿਆ ਉੱਥੇ। ਉਹਨਾਂ ਨੇ ਦੁਨੀਆ ਭਰ ਦੇ ਟੈਸਟ ਕਰਵਾਏ ਸਾਡੇ ਕੋਲੋਂ ਵੀ ਆਹ ਕਰਵਾ ਲਓ, ਆਹ ਕਰਵਾ ਲਓ। ਹਾਂ, ਇੱਕ ਚੀਜ਼ ਉਹਨਾਂ ਨੇ ਵਧੀਆ ਕੀਤੀ, ਜਿਹੜੇ ਦਿੱਲੀ ਦੇ ਟੈਸਟ ਸੀ ਨਾ ਵੀ ਉਹ ਉਹਨਾਂ ਨੇ ਉਹੀ ਐਕਸੈਪਟ ਕਰ ਲਏ। ਨਾਰਮਲੀ ਹਰ ਡਾਕਟਰ ਕਹਿੰਦੇ ਨਹੀਂ, ਤੁਸੀਂ ਸਾਡੇ ਹਿਸਾਬ ਨਾਲ ਸਾਨੂੰ ਆਹ ਚਾਹੀਦਾ ਆ, ਤੇ ਉਹ ਟੈਸਟ ਸਾਰੇ ਵੀ, ਲੇਕਿਨ ਜਿੱਥੇ ਜਾ ਕੇ ਅਸੀਂ ਆਪਣੀ ID ਰੱਖਦੇ ਸੀ ਨਾ ਵੀ ਅਸੀਂ ਜਰਮਨੀ ਤੋਂ ਆਏ ਹਾਂ, ਇੱਕ ਚੀਜ਼ ਅਸੀਂ ਉੱਥੇ ਨੋਟ ਕੀਤੀ ਆ, ਉਹ ਕਹਿੰਦੇ ਵੀ ਜਰਮਨੀ ਤੋਂ ਤੇ ਸਾਡੇ ਕੋਲ ਅਸੀਂ ਕਦੇ ਵੀ ਨਹੀਂ ਸੁਣਿਆ ਕੋਈ ਮਰੀਜ਼ ਆਇਆ ਵੀ ਹਾਂ, ਕੈਨੇਡਾ, USA ਤੋਂ, ਕੈਨੇਡਾ ਤੋਂ ਆਉਂਦੇ ਆ, ਲੇਕਿਨ ਜਰਮਨੀ ਤੋਂ ਉਹ ਬਹੁਤ ਹੈਰਾਨ ਹੋਏ। ਫਿਰ ਅਸੀਂ ਉਹਨਾਂ ਨੂੰ ਦੱਸਿਆ ਬਈ ਆਹ ਕਹਾਣੀ ਬਣੀ ਆ ਵੀ ਉਹਨਾਂ ਦਾ ਸਾਡੇ ਹੈਲਥ ਇੰਸ਼ੋਰੈਂਸ ਦਾ ਵੀ ਕਸੂਰ ਨਹੀਂ, ਹੋਸਪਿਟਲ ਵਾਲਿਆਂ ਦਾ ਵੀ ਕਸੂਰ ਨਹੀਂ, ਜਿਹੜੀ ਨਿਊਰੋਲੋਜੀ ਡਾਕਟਰ ਸੀ ਅਸੀਂ ਕਸੂਰ ਉਹਦਾ ਹੀ ਕੱਢਦੇ ਹਾਂ, ਕਿਉਂਕਿ ਉਹਨੇ ਅੱਗੇ ਭੇਜਣਾ ਸੀਗਾ। ਉਸ ਲੇਡੀ ਕਰਕੇ ਹੀ ਵੀ ਇੱਥੋਂ ਤੱਕ ਨੌਬਤ ਆਈ ਤੇ ਸਾਨੂੰ ਇੰਡੀਆ ਆਉਣਾ ਪਿਆ, ਨਹੀਂ ਤੇ ਸਾਨੂੰ ਜ਼ਰੂਰਤ ਨਹੀਂ ਸੀ ਪੈਣੀ ਜਾਣ ਦੀ, ਫਿਰ ਇੱਥੇ ਸਾਰਾ ਹੋ ਜਾਣਾ ਸੀ ਜੋ ਵੀ ਗੱਲ ਸੀਗੀ। ਤੇ ਉਹ ਵੀ ਡੇਢ ਮਹੀਨੇ ਬਾਅਦ ਉਹਨਾਂ ਨੇ ਰਿਜ਼ਲਟ ਕੀ ਕੱਢਿਆ, ਕਹਿੰਦੇ ਵੀ ਨਹੀਂ ਨਹੀਂ, ਇਹ ਤਾਂ ਆਪਰੇਸ਼ਨ ਕਾਮਯਾਬ ਨਹੀਂ ਹੋ ਸਕਦਾ। ਕਹਿੰਦਾ ਨਹੀਂ ਨਹੀਂ, ਇਹ ਤਾਂ ਵੀ ਦੁਬਾਰਾ ਇਹ ਪ੍ਰੋਬਲਮ ਆ ਜਾਣੀ ਆ ਤੇ ਇਹ ਹੋ ਹੀ ਨਹੀਂ ਸਕਦਾ। ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਵੀ ਜਦੋਂ ਡਾਕਟਰ ਨੇ ਡੇਢ ਮਹੀਨੇ ਬਾਅਦ ਉਹਨਾਂ ਨੇ ਇਹ ਰਿਜ਼ਲਟ ਕੱਢਿਆ ਨਾ PGI 'ਚ, ਇਹੀ ਦਵਾਈ ਖਾਈ ਜਾਓ ਜਿਹੜੀ ਚੱਲਦੀ ਆ।
ਇਹੀ ਕੋਈ ਦਵਾਈ ਖਾਈ ਜਾਓ ਕਹਿੰਦੇ।
ਤੇ ਇਹ ਉੱਥੇ ਬਹਿ ਕੇ ਰੋਏ, ਬਹੁਤ ਰੋਏ। ਮੈਂ ਇੰਨਾ ਰੋਂਦੇ ਨਹੀਂ ਇਹਨਾਂ ਨੂੰ ਕਦੀ ਅਸੀਂ ਵੇਖਿਆ ਸੀ, ਕਦੀ ਨਹੀਂ ਸੀ ਰੋਂਦੇ ਵੇਖਿਆ। ਉਸ ਟਾਈਮ ਇਹ ਉੱਥੇ ਰੋਏ ਬਹੁਤ। ਇਹਨਾਂ ਨੇ ਕਿਹਾ ਮੈਂ ਬਹੁਤ ਉਮੀਦਾਂ ਲੈ ਕੇ ਇੱਥੇ ਆਇਆ ਸੀ ਵੀ ਸ਼ਾਇਦ ਮੇਰਾ ਕੁਛ ਬਣ ਜੂਗਾ, ਪਰ ਉਹ ਵੀ ਮੇਰਾ ਤੇ ਦਿਲ ਤੋੜਤਾ ਤੁਸੀਂ। ਤੇ ਡਾਕਟਰਾਂ ਨੂੰ ਕੀ ਫਰਕ ਪੈਂਦਾ ਆ, ਉਹਨਾਂ ਨੇ ਜਿੱਦਾਂ ਵੀ ਕਹਿੰਦੇ ਵੀ ਨਹੀਂ, ਆਪਰੇਸ਼ਨ ਕਾਮਯਾਬ ਨਹੀਂ ਹੋ ਸਕਦਾ।
ਫਿਰ ਉੱਥੇ ਜਿਹੜੀ ਮਿਲੀ ਸੀ ਇਹਨੂੰ।
ਹਾਂਜੀ, ਫਿਰ ਆਪਣੇ ਕੋਈ ਬ੍ਰੇਨ ਦੇ ਟੈਸਟ ਕਰਵਾਉਣੇ ਸੀਗੇ ਤੇ ਅਸੀਂ ਵੀ ਉੱਥੇ ਗਏ ਤੇ ਉਹ ਡਾਕਟਰ ਨੇ ਸਾਨੂੰ ਕਿਹਾ ਵੀ ਤੁਸੀਂ ਨਾ ਕੋਈ ਹੋਰ ਟੈਸਟ ਦਿੱਤੇ ਸੀ ਉਹਨਾਂ ਨੇ, ਕੋਈ ਲੇਵਾ ਡੋਪਾ ਬਣਦਾ ਹੈ ਆਪਣੇ ਬ੍ਰੇਨ ਦੇ ਵਿੱਚ, ਉਹ ਦੇਖਣਾ ਵੀ ਉਹ ਨਹੀਂ ਸੀ ਬਣਦਾ ਪਿਆ ਇਹਨਾਂ ਦਾ, ਤਾਂ ਉਹਦੇ ਬਾਰੇ ਉਹਨਾਂ ਨੇ ਕੋਈ ਟੈਸਟ ਦਿੱਤਾ ਸੀ ਸਾਨੂੰ। ਤੇ ਜਦੋਂ ਅਸੀਂ ਉਹ ਚੈੱਕ ਗਏ ਉੱਥੇ ਕਰਾਉਣ ਤੇ ਉਹਨੇ ਸਾਨੂੰ ਸਲਾਹ ਦਿੱਤੀ ਵੀ ਇੱਕ ਨਾ ਡਾਕਟਰ ਸੰਧੂ ਆ, ਸੰਧੂ ਹੀ ਸੀ ਮੇਰੇ ਖਿਆਲ ਨਾਲ ਨਾ, ਡਾਕਟਰ ਸੰਧੂ ਆ, ਤੇ ਉਹ ਸਿੰਗਾਪੁਰ ਤੋਂ ਤੇ UK ਤੋਂ ਕਰਕੇ ਆਈ ਆ ਸਪੈਸ਼ਲਿਸਟ ਜਿਹੜੀ ਇਸ ਚੀਜ਼ ਦੀ ਆ, ਜਿਹੜਾ ਤੁਹਾਡੇ ਹੈਗਾ ਚੱਕਰ ਜੋ ਵੀ ਬ੍ਰੇਨ 'ਚ ਪਿਆ ਆ ਤੇ ਪਾਰਕਿੰਸਨ ਦਾ ਵੀ ਆ, ਤੇ ਤੁਸੀਂ ਵੀ ਇੱਕ ਵਾਰੀ ਉਹਦੇ ਕੋਲ ਜ਼ਰੂਰ ਜਾਓ। ਤੇ ਇਹ ਕਹਿੰਦੇ ਨਹੀਂ ਨਹੀਂ, ਅਸੀਂ ਤੇ ਵੀ ਸਾਨੂੰ ਤੇ ਬਹੁਤ ਥਾਵਾਂ ਤੇ ਇੱਦਾਂ ਦਿਖਾ ਲਿਆ ਤੇ ਵੀ ਉਹਨਾਂ ਨੇ ਕਿਹਾ ਵੀ ਨਹੀਂ, ਇਹਦਾ ਕੋਈ ਰਿਜ਼ਲਟ ਨਹੀਂ ਸਹੀ ਆਊਗਾ। ਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚੱਲ ਕਹਿੰਦੇ ਹੁੰਦੇ ਆ ਵੀ ਮੁੱਲਾ ਸਬਕ ਨਾ ਦਊ ਤੇ ਘਰ ਵੀ ਨਾ ਆਉਣ ਦਊ, ਆਪਾਂ ਇੱਕ ਵਾਰੀ ਜਾ ਕੇ ਬਹਿ ਕੇ ਵੇਖ ਲੈਂਦੇ ਹਾਂ, ਜੇ ਉਹ ਵੀ ਕਹਿ ਦੂਗੀ ਵੀ ਨਹੀਂ, ਵੀ ਇਹਦਾ ਨਹੀਂ ਕੁਛ ਹੋ ਸਕਦਾ ਤਾਂ ਆਪਾਂ ਵਾਪਸ ਆ ਜਾਵਾਂਗੇ। ਅਸੀਂ ਵੀ ਉਸ ਕੁੜੀ ਕੋਲ ਚਲੇ ਗਏ, ਉਹ ਯੰਗ ਜਿਹੀ ਸੀ ਡਾਕਟਰ। ਉਹਨੇ ਉਹ ਸਪਾਈਨ 'ਚੋਂ ਪਾਣੀ ਲੈਂਦੇ ਸੀ ਜਦੋਂ ਵੀ ਇਹਨਾਂ ਦਾ ਟੈਸਟ ਕਰਦੇ ਸੀ ਨਾ, ਪੀਜੀਆਈ 'ਚ ਵੀ ਇੱਦਾਂ ਹੀ ਹੋਇਆ ਸੀਗਾ। ਜਦੋਂ ਰੀੜ੍ਹ ਦੀ ਹੱਡੀ 'ਚੋਂ ਬਹੁਤ ਲੰਮੀ ਸਰਿੰਜ ਨਾਲ ਪਾਣੀ ਲੈਂਦੇ ਸੀ ਨਾ, ਤੇ ਉਸ ਤੋਂ ਬਾਅਦ 4-5 ਦਿਨਾਂ ਵਾਸਤੇ ਇਹ ਇੱਦਾਂ ਹੋ ਜਾਂਦੇ ਸੀ ਵੀ ਜਿਵੇਂ 30 ਸਾਲ ਦਾ ਕੋਈ ਮੁੰਡਾ।
ਬਿਲਕੁਲ ਠੀਕ।
ਬਿਲਕੁਲ ਠੀਕ, ਹਨਾ, ਜਿਹੜੀ ਬ੍ਰੇਨ ਵੀ ਵਧੀਆ ਹੈ, ਗੱਲਾਂ ਬਾਤਾਂ, ਕਿਉਂਕਿ ਉੱਤੋਂ ਪਾਣੀ ਜਿਹੜਾ ਉਹ ਥੱਲੇ ਸਰਕੂਲੇਟ ਹੋਣ ਲੱਗ ਜਾਂਦਾ ਸੀਗਾ। ਤੇ ਉਹ ਇਹ ਚੀਜ਼ 'ਚ ਕਾਮਯਾਬੀ ਮਿਲੀ ਸੀ ਉਹਨਾਂ ਨੂੰ, ਪਰ ਉਹਨਾਂ ਨੇ ਪਤਾ ਨਹੀਂ ਪੀਜੀਆਈ ਵਾਲਿਆਂ ਨੇ ਕਿਉਂ ਇੱਦਾਂ ਕਿਹਾ, ਲੇਕਿਨ ਸਾਡਾ ਐਕਸਪੀਰੀਅੰਸ ਉੱਥੇ ਵੀ ਮਾੜਾ ਰਿਹਾ, ਵੀ ਸਾਨੂੰ ਤਾਂ ਨਹੀਂ ਸਹੀ ਲੱਗਿਆ। ਬਾਕੀ ਬਹੁਤ ਦੁਨੀਆ ਵਾਸਤੇ ਵਧੀਆ ਵੀ ਆ। ਤੇ ਫਿਰ ਉਹ ਜਿਹੜੀ ਡਾਕਟਰ ਸੀ ਉਹ ਕਹਿਣ ਲੱਗੀ ਵੀ ਮੈਂ ਅੰਕਲ ਜੀ ਤੁਹਾਡੇ ਟੈਸਟ ਦੁਬਾਰਾ ਕਰੂੰਗੀ, ਤੇ ਇਹਨਾਂ ਕਿਹਾ ਵੀ ਕੋਈ ਗੱਲ ਨਹੀਂ। ਉਹਨੇ ਐਡਮਿਟ ਕੀਤਾ ਇੱਕ ਦਿਨ, ਤੇ ਜਦੋਂ ਉਹਨੇ ਸਪਾਈਨ 'ਚੋਂ ਪਾਣੀ ਲਿਆ ਤੇ ਅੱਧੇ ਘੰਟੇ ਬਾਅਦ ਜਦੋਂ ਇਹਨਾਂ ਨੂੰ ਕਹਿੰਦੀ ਵੀ ਤੁਸੀਂ ਤੁਰ ਕੇ ਦਿਖਾਓ, ਤੇ ਉਹੀ ਚੱਕਰ, ਇਹ ਤੇ ਐਡੇ ਐਡੇ ਕਦਮ ਪੱਟ ਕੇ ਆਉਣ ਨੂੰ ਜਾਣ ਤੇ ਆਉਣ ਨੂੰ ਜਾਣ ਤੇ ਵਧੀਆ ਗੱਲਾਂ। ਤੇ ਉਹ ਕਹਿੰਦੀ ਵੀ ਅੰਕਲ ਜੀ, ਵੀ ਇਹ ਤੇ ਤੁਹਾਡਾ ਆਪਰੇਸ਼ਨ ਕਾਮਯਾਬ ਹੋ ਜਾਣਾ ਆ, ਹਨਾ, ਤੁਸੀਂ ਫਿਕਰ ਨਾ ਕਰੋ। ਤੇ ਇਹ ਕਹਿੰਦੇ ਵੀ ਨਹੀਂ, ਫਿਰ ਜੇ ਇੱਕ ਵਾਰੀ ਮੈਂ ਆਪਣੇ ਡਾਕਟਰਾਂ ਨਾਲ ਜਾ ਕੇ ਵੀ ਜਰਮਨੀ ਜਾ ਕੇ ਸਲਾਹ ਕਰਾਂਗੇ, ਅਸੀਂ ਗੱਲਬਾਤ ਕਰਦੇ ਹਾਂ, ਜੇ ਉਹਨਾਂ ਨੇ ਨਹੀਂ ਕੀਤਾ ਤੇ ਉਹ ਕਹਿੰਦੀ ਫਿਰ ਤੁਸੀਂ ਮੇਰੇ ਕੋਲ ਆ ਜਾਓ ਚੰਡੀਗੜ੍ਹ, ਫਿਰ ਮੈਂ ਕਰੂੰਗੀ। ਕਿਉਂਕਿ ਆਪਰੇਸ਼ਨ ਦਾ ਕੰਮ ਸੀ, ਅਸੀਂ ਸੋਚਿਆ ਸੀ ਵੀ ਜਰਮਨੀ 'ਚ ਹੀ ਹੋ ਜੇ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਕੱਲ੍ਹ ਨੂੰ ਆਪਾਂ ਫਿਰ ਕੰਟਰੋਲ ਵੀ ਉਹਨਾਂ ਨੇ ਕਰਨਾ ਹੁੰਦਾ, ਚੈੱਕਅਪ ਕਰਨਾ ਹੁੰਦਾ, ਦਵਾਈਆਂ ਵੀ ਦੇਣੀਆਂ ਹੁੰਦੀਆਂ, ਤੇ ਫਿਰ ਅਸੀਂ ਇੰਡੀਆ ਕਿੰਨੀ ਕੁ ਵਾਰੀ ਜਾਵਾਂਗੇ, ਹੈ ਨਾ, ਬਾਰ-ਬਾਰ। ਤੇ ਦੇਖੋ ਉਹ ਜਦੋਂ ਫਲੂਇਡ ਦਾ ਪ੍ਰੈਸ਼ਰ ਪੈਂਦਾ ਸੀ ਨਾ ਇਹਨਾਂ ਦੇ, ਤੇ ਇਹਨਾਂ ਦੀ ਲਫ਼ਜ਼ ਨਹੀਂ ਸੀ ਸਾਨੂੰ ਸਮਝ ਆਉਂਦੇ ਕਿ ਕੀ ਗੱਲ ਕਰਦੇ ਆ, ਬਸ ਗੁਣ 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 ਮੂੰਹ 'ਚ ਜਿਵੇਂ ਬੰਦਾ ਕੋਈ ਬੋਲਦਾ, ਬਸ ਉਹ ਚੀਜ਼ ਹੁੰਦੀ ਸੀ। ਤੇ ਜਦੋਂ ਸਪਾਈਨ 'ਚੋਂ ਪਾਣੀ ਲੈ ਲੈਂਦੇ ਸੀ ਤੇ ਉੱਪਰੋਂ ਪਾਣੀ ਸਰਕੂਲੇਟ ਹੁੰਦਾ ਸੀ ਤੇ ਇਹ ਨੋਰਮਲ ਸਾਡੇ ਨਾਲ ਗੱਲਾਂ ਕਰਨ ਲੱਗ ਜਾਂਦੇ ਸੀਗੇ। ਤੇ ਚਲੋ ਜੀ, ਜਿਹੜੀਆਂ ਰਿਪੋਰਟਾਂ ਸੀਗੀਆਂ ਉਹ ਤਾਂ ਅਸੀਂ ਉਦੋਂ ਹੀ ਦਿੱਲੀਓਂ ਹੀ ਨਵੀ ਨੂੰ ਸੈਂਡ ਕਰ ਦਿੱਤੀਆਂ ਸੀ। ਉਹਨੇ ਜਿਹੜੀ ਨਿਊਰੋਲੋਜੀ ਨੂੰ ਭੇਜ ਦਿੱਤੀਆਂ, ਜਿਹਨੇ ਸਾਨੂੰ ਵੀ ਕੋਈ ਵੀ ਕਹਿੰਦੇ ਹੁੰਦੇ ਆ, ਜਿਹਦਾ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਤੇ ਧੱਕੇ ਖਾਧੇ, ਉਹ ਡਾਕਟਰ ਜਿਹੜੀ ਫਿਰ ਇੰਨੀ ਸ਼ਰਮਿੰਦੀ ਹੋਈ ਨਾ ਬਈ ਉਹਨੇ ਜਦੋਂ ਅਸੀਂ ਵਾਪਸ ਆਏ ਤੇ ਉਹਨੇ ਸੌਰੀ ਮੰਗੀ। ਉਹਨੇ ਕਿਹਾ ਵੀ ਹਾਂ, ਕਹਿੰਦੀ ਮੈਂ ਗਲਤ ਸੀ। ਨਾਰਮਲੀ ਡਾਕਟਰ ਕਦੀ ਵੀ ਤੁਸੀਂ ਨੋਟ ਕਰੋ ਵੀ ਉਸ ਹਾਂ, ਉਹ ਗਲਤੀ ਨਹੀਂ ਮੰਨਦੇ ਆਪਦੀ ਕਦੇ ਵੀ, ਲੇਕਿਨ ਉਹਨੇ ਗਲਤੀ ਮੰਨੀ।
ਆਪਣੀ ਗਲਤੀ ਨਹੀਂ ਮੰਨਦੇ।
ਬਈ ਫੇਰ ਤਾਂ ਇਹ ਦੇਖੋ ਵੀ ਇਹਨਾਂ ਨੂੰ ਬਸ VIP ਬਣਾ ਤਾ ਉਹਨਾਂ ਨੇ ਇੱਥੇ ਨਾ ਵੀ ਫਟਾਫਟ ਵੀ ਉਹਨੇ ਕਾਗਜ਼ ਬਣਾ ਕੇ ਦਿੱਤੇ, ਅਸੀਂ ਹੌਸਪੀਟਲ ਚਲੇ ਗਏ। ਹੌਸਪੀਟਲ ਗਏ ਤੇ ਚਲੋ ਜੀ ਵੀ ਉਹਨਾਂ ਨੇ ਵੀ ਆਪਦੇ ਹਿਸਾਬ ਨਾਲ ਟੈਸਟ ਕਰਨੇ ਸੀ ਇੱਥੋਂ ਦੇ ਜਰਮਨੀ ਦੇ ਹਿਸਾਬ ਨਾਲ। ਤੇ ਸਪਾਈਨ ਚੋਂ ਜਦੋਂ ਪਾਣੀ ਲਿਆ ਉਹਨਾਂ ਨੇ ਤੇ ਉਹ ਸਾਰਾ ਕੁਛ ਵੀ ਵਧੀਆ ਵੀ ਇਹ ਵਧੀਆ ਤੁਰਦੇ ਸੀ। ਤੇ ਉਹਨਾਂ ਨੇ ਕਿਹਾ ਵੀ ਹਾਂ ਵੀ ਇੱਥੇ ਸਟੰਟ ਇੱਧਰ ਪਿਆ ਵਾ ਇਸ ਸਾਈਡ ਤੇ,
ਨਹੀਂ।
ਇੱਧਰ ਪਿਆ ਵਾ ਤੇ ਇੱਥੇ ਪੰਪ ਪਾਇਆ ਉਹਨਾਂ ਨੇ, ਉਹ ਵੀ ਆਪਰੇਸ਼ਨ ਕਰਕੇ ਜਿੱਦਾਂ ਉੱਥੋਂ ਪੰਪ ਜਿਹੜਾ ਪਾਣੀ ਅੱਗੇ ਨੂੰ ਭੇਜਦਾ, ਉੱਥੋਂ ਜਿਹੜਾ ਇੱਕ ਸਟੰਟ ਇੱਥੇ ਪਾਇਆ ਵਾ ਜਿਹੜਾ ਐਕਸਟਰਾ ਫਲੂਇਡ ਹਨਾ, ਹਾਂਜੀ, ਇੱਥੇ ਆਉਂਦਾ ਆ। ਤੇ ਬਾਕੀ ਚਲੋ ਹੁਣ ਇੰਨਾ ਵੀ ਅਸੀਂ ਆਪਣਾ ਤੁਸੀਂ ਦੇਖਦੇ ਹੀ ਆ ਸਾਨੂੰ, ਤੇ ਜੇ ਉਹ ਹਾਲਾਤਾਂ 'ਚ ਅਸੀਂ ਰਹਿੰਦੇ ਤੇ ਅੱਜ ਨੂੰ ਪਤਾ ਨਹੀਂ ਕੀ ਕੁਛ ਸਾਡੇ ਨਾਲ ਹੋਣਾ ਸੀਗਾ। ਤੇ ਬਹੁਤ ਉਹ ਤਕਲੀਫ ਜਿਹੜੀ ਅਸੀਂ ਤੁਹਾਨੂੰ ਕੋਈ 20 ਕੁ ਮਿੰਟ ਦੀ ਵੀਡੀਓ 'ਚ ਦੱਸੀ ਆ, ਲੇਕਿਨ ਜਿਹੜੀ ਅਸੀਂ 4 ਸਾਲ, ਹਾਂ, 4 ਸਾਲ ਹੋ ਗਏ ਸਾਨੂੰ, ਹਨਾ, 4 ਸਾਲ।
ਹਸਪੀਟਲ ਕਿੰਨੇ ਲੰਮੇ?
2 ਮਹੀਨੇ ਹਸਪੀਟਲ ਰਹੇ ਤੁਹਾਨੂੰ।
ਜ਼ਿਆਦਾ।
ਹਾਂ, 2 ਮਹੀਨੇ, 2 ਮਹੀਨੇ ਰਹੇ ਸੀ। 2 ਮਹੀਨੇ ਹਸਪੀਟਲ ਇਹ ਰਹੇ ਸੀਗੇ ਕਿਉਂਕਿ ਇਹਨਾਂ ਦੇ ਆਪਰੇਸ਼ਨ ਤੋਂ ਬਾਅਦ ਬੁਖਾਰ ਚੜ੍ਹ ਗਿਆ ਸੀ ਤੇ ਇਨਫੈਕਸ਼ਨ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਜਿਹੜੇ ਸਟੰਟ ਬਾਹਰ ਕੱਢਣੇ ਪਏ, ਟਾਂਕੇ ਲਾ ਕੇ ਫਿਰ ਵੇਟ ਕੀਤੀ, ਇਨਫੈਕਸ਼ਨ ਘਟੀ, ਫਿਰ ਦੁਬਾਰਾ ਆਪਰੇਸ਼ਨ ਹੋਇਆ। ਇੱਦਾਂ ਕਰਕੇ ਦੋ ਤਿੰਨ ਵਾਰੀ ਇਹ ਚੀਜ਼ ਰਿਪੀਟ ਕੀਤੀ। ਇਸ ਕਰਕੇ ਜਿਹੜੀ ਵੀ ਇਹਨਾਂ ਨੂੰ ਫਿਰ ਥੋੜ੍ਹੀ ਵੀਕਨੈਸ ਤੇ ਦੇਖੋ ਰਹਿੰਦੀ ਹੈ। ਕਈ ਵਾਰੀ ਬਹੁਤ ਵਧੀਆ ਵੀ ਜਿਵੇਂ ਆਪਣਾ ਤੁਹਾਨੂੰ ਲੱਗਦਾ ਹੀ ਨਹੀਂ ਗਾ ਵੀ ਕੋਈ ਗੱਲ ਆ, ਤੇ ਕਈ ਕਈ ਵਾਰੀ ਜਿੱਦਾਂ ਬਾਡੀ ਹੁੰਦੀ ਆ, ਤੁਹਾਨੂੰ ਪਤਾ ਵੀ ਇੰਨੀਆਂ ਮੈਡੀਸਿਨ ਜਿਹੜੀਆਂ ਚੱਲਦੀਆਂ। ਤੇ ਚਲੋ ਅਸੀਂ ਸ਼ੁਕਰ ਕਰਦੇ ਹਾਂ ਉਸ ਪਰਮਾਤਮਾ ਦਾ ਕਿ ਅੱਜ ਇਹ ਸਾਡੇ 'ਚ ਬੈਠੇ ਆ। ਤੇ ਜੇ ਅਸੀਂ ਇੰਡੀਆ ਨਾ ਜਾਂਦੇ ਤੇ ਕਹਾਣੀ ਕੁਛ ਹੋਰ ਹੋਣੀ ਸੀ। ਤੇ ਤੁਸੀਂ ਵੀ ਇਹ ਚੀਜ਼ ਜਿਹੜੀ ਆ ਜ਼ਰੂਰ, ਜਿਹੜੇ ਸਿੰਪਟਮ ਅਸੀਂ ਤੁਹਾਨੂੰ ਦੱਸੇ ਆ, ਵੀ ਕਿਸੇ ਵੀ ਆਪਣੇ ਮੈਂਬਰ 'ਚ ਜਾਂ ਤੁਹਾਡੇ ਕੋਈ ਫਰੈਂਡ ਸਰਕਲ 'ਚ ਵੀ ਕਿਸੇ ਨੂੰ ਚੀਜ਼ ਆ, ਤਾਂ ਤੁਸੀਂ ਜ਼ਰੂਰ ਉਹਨਾਂ ਨੂੰ ਅਲਰਟ ਕਰਿਓ ਵੀ ਆਹ ਚੀਜ਼ ਇੱਦਾਂ ਹੋ ਸਕਦੀ ਆ। ਤੇ ਹਾਂ, ਤੁਹਾਨੂੰ ਇੱਕ ਚੀਜ਼ ਹੋਰ ਦੱਸਦੇ ਹਾਂ, ਜਿਹੜੀ ਪਾਰਕਿੰਸਨ ਸੀ ਨਾ, ਉਹ ਵੀ ਹਲਕੀ ਜਿਹੀ ਇਹਨਾਂ ਨੂੰ ਸੀਗੀ, ਲੇਕਿਨ ਕਹਿੰਦੇ ਵੀ ਪਾਰਕਿੰਸਨ ਦੇ ਸਿੰਪਟਮ ਤੇ ਜਿਹੜੇ ਆ ਫਲੂਇਡ ਦਾ ਜਿਹੜੀ ਬਲੋਕੇਜ ਸੀਗੀ, ਇਹਦੇ ਸਿੰਪਟਮ ਜਿਹੜੇ ਆ
ਕਾਫੀ ਮਿਲਦੇ।
ਕਾਫੀ ਮਿਲਦੇ ਸੀਗੇ। ਇਸ ਕਰਕੇ ਡਾਕਟਰਾਂ ਨੂੰ ਵੀ ਨਹੀਂ ਸੀ ਪਤਾ ਲੱਗਦਾ, ਉਹ ਸੋਚਦੇ ਸੀ ਪਾਰਕਿੰਸਨ ਆ, ਲੇਕਿਨ ਉਹਦੇ ਨਾਲ ਇਹਨਾਂ ਨੂੰ ਦੋ ਚੀਜ਼ਾਂ ਇਕੱਠੀਆਂ ਹੋ ਗਈਆਂ। ਤੇ ਹੁਣ ਜਦੋਂ ਦੋ ਚੀਜ਼ਾਂ ਇਕੱਠੀਆਂ ਹੋ ਜਾਣਗੀਆਂ ਤਾਂ ਬਾਡੀ ਕੀ ਕਰੂਗੀ, ਤੁਹਾਨੂੰ ਪਤਾ ਹੀ ਆ ਵੀ ਤੁਸੀਂ ਹਿਸਾਬ ਲਾ ਲਓ। ਤੇ ਹੁਣ ਅਸੀਂ ਬਾਹਰ ਪੈਦਲ ਵੀ ਚਲੋ ਜਾ ਕੇ ਆਉਂਦੇ ਹਾਂ, ਘੁੰਮ ਕੇ ਆਉਂਦੇ ਹਾਂ। ਹਾਂ, ਲੇਕਿਨ ਇਕੱਲੇ ਨਹੀਂ ਅਸੀਂ ਬਹੁਤ ਜ਼ਿਆਦਾ ਇਹਨਾਂ ਨੂੰ ਛੱਡਦੇ, ਵੀ ਜਿਵੇਂ ਗਰੋਸਰੀ ਕਰਨ ਗਏ ਛੱਡ ਦਿੰਦੇ ਹਾਂ, ਤੇ ਲੇਕਿਨ ਉੱਦਾਂ ਅਸੀਂ ਵੀ ਨਾਲ ਚਲੋ ਕੋਈ ਨਾ ਕੋਈ, ਮੈਂ ਤਾਂ ਘਰ ਹੀ ਹੁੰਦੀ ਹਾਂ। ਤੇ ਅਸੀਂ ਸ਼ੁਕਰ ਕਰਦੇ ਹਾਂ ਰੱਬ ਦਾ ਵੀ ਇਹ ਸਾਡੇ 'ਚ ਨਾਲ ਸਾਡੇ ਬੈਠੇ ਆ, ਆਪਣੇ ਬੱਚਿਆਂ ਨਾਲ ਹੱਸਦੇ ਖੇਲਦੇ ਆ, ਗੱਲਾਂ ਕਰਦੇ ਆ। ਤੇ ਰੱਬ ਸਾਰਿਆਂ ਨੂੰ ਤੰਦਰੁਸਤ ਰੱਖੇ, ਇਹੀ ਹੱਥ ਜੋੜਦੇ ਆ। ਤੇ ਸਾਨੂੰ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਵੀ ਇਹ ਸਵਾਲਾਂ ਦੇ ਜਵਾਬ ਵੀ ਮਿਲ ਗਏ ਹੋਣਗੇ ਵੀ ਭਾਜੀ ਨੂੰ ਕੀ ਗੱਲ ਸੀ, ਅੱਜ ਤੁਹਾਨੂੰ ਅਸੀਂ ਦੱਸ ਦਿੱਤਾ। ਤੇ ਕਿਉਂਕਿ ਬਹੁਤ ਲੰਮੀ ਡਿਟੇਲ 'ਚ ਜਾਓ ਤੇ ਫਿਰ ਤਾਂ ਪਤਾ ਨਹੀਂ ਕਿੰਨੇ ਘੰਟੇ ਲੱਗ ਜਾਣਗੇ। ਅਸੀਂ ਤੁਹਾਨੂੰ ਇਹ ਜੋ ਜੋ ਜਿੰਨਾ ਕੁ ਹੋਇਆ ਸ਼ਾਰਟ ਕਰਕੇ ਵੀ ਤੁਹਾਨੂੰ ਦੱਸ ਦਿੱਤਾ ਸਾਰਾ। ਤੇ ਚਲੋ ਜੀ, ਅਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਤੁਸੀਂ ਇਹ ਵੀਡੀਓ ਵੇਖਿਓ ਤੇ ਇੰਜੋਏ ਕਰਿਓ, ਨਹੀਂ, ਇਹਦੇ ਤੋਂ ਕੁਛ ਹਾਂ, ਸਿੱਖ ਲਿਓ ਇਸ ਵੀ ਜੋ ਵੀ ਅਸੀਂ ਤੁਹਾਨੂੰ ਗੱਲਾਂ ਦੱਸੀਆਂ ਆ, ਇਹ ਕੰਮ ਆਉਣਗੀਆਂ ਤੁਹਾਡੇ।
ਸਿੱਖੋ।
ਤੇ ਹੁਣ ਇਹਨਾਂ ਨੂੰ ਵੇਖ ਕੇ ਬਹੁਤ ਲੋਕ ਇੱਥੇ ਅਲਰਟ ਹੋ ਗਏ ਆ ਵੀ ਉਹ ਫਟਾਫਟ ਇੰਡੀਆ ਚਲੇ ਜਾਂਦੇ ਆ ਚੈੱਕ ਕਰਾਉਣ ਵਾਸਤੇ, ਵੀ ਕਹਿੰਦੇ ਭਾਜੀ ਨਾਲ ਇੱਦਾਂ ਹੋਈ ਤੇ ਕਿਤੇ ਵੀ ਹੋਰ ਹੀ ਨਾ ਕੋਈ ਪ੍ਰੋਬਲਮ ਹੋਵੇ।
ਕਿਉਂਕਿ ਡਾਕਟਰ ਜਿਹੜੇ ਇੱਥੇ ਆ, ਉਹ ਹੋਰ ਹਿਸਾਬ ਦੇ, ਇੰਡੀਅਨ ਡਾਕਟਰ ਜਿਹੜੇ, ਉਹਨਾਂ ਨੂੰ ਐਕਸਪੀਰੀਅੰਸ ਬਹੁਤ ਜ਼ਿਆਦਾ ਹੁੰਦਾ। ਇੱਥੇ ਆਪਣੇ ਡਾਕਟਰ ਹੈਗੇ ਆ, ਦਿਹਾੜੀ ਦੇ ਉਹਨਾਂ ਕੋਈ 10 ਪੇਸ਼ੈਂਟ ਦੇਖਣੇ ਹੁੰਦੇ ਵੱਧ ਤੋਂ ਵੱਧ। ਤੇ ਉਹ ਇੰਡੀਆ ਜਿਹੜਾ ਸੈਂਕੜੋਂ ਪੇਸ਼ੈਂਟ ਦੇਖਦਾ ਇੱਕ ਡਾਕਟਰ।
ਬਿਲਕੁਲ।
ਤੇ ਉੱਥੇ ਬਹੁਤ ਜ਼ਿਆਦਾ ਐਕਸਪੀਰੀਅੰਸ ਹੁੰਦਾ ਡਾਕਟਰਾਂ ਨੂੰ।
ਬਹੁਤ। ਉੱਥੇ ਤਾਂ ਤੁਹਾਨੂੰ ਪਤਾ ਲਾਈਨਾਂ ਲੱਗੀਆਂ ਹੁੰਦੀਆਂ ਤੇ ਇੱਕ 10 ਮਰੀਜ਼ ਵੇਖੂਗਾ ਤੇ ਇੱਕ ਦਿਹਾੜੀ ਦੇ 200 ਵੇਖੂਗਾ। ਤੇ ਤਜਰਬਾ ਉਹਨਾਂ ਦਾ ਜ਼ਿਆਦਾ ਵਾ, ਉਹਨਾਂ ਡਾਕਟਰਾਂ ਦਾ ਤਜਰਬਾ ਬਹੁਤ ਆ। ਪਰ ਉੱਥੇ ਤੁਹਾਨੂੰ ਪਤਾ ਥੋੜ੍ਹਾ ਜਿਹਾ ਅਣਗਹਿਲੀ ਕਰ ਜਾਂਦੇ ਡਾਕਟਰ ਵੀ ਡਰ ਲੱਗਦਾ ਆ। ਤੇ ਅਸੀਂ ਕਿਹਾ ਵੀ ਜਿਹੜਾ ਆਪਰੇਸ਼ਨ ਆ ਉਹ ਇੱਥੇ ਹੀ ਹੋ ਜੇ ਜਰਮਨੀ 'ਚ ਹੀ ਤੇ ਵਧੀਆ। ਤੇ ਹੁਣ ਇਹਨਾਂ ਦੇ MRI ਹੁੰਦੀ ਆ, ਪਹਿਲਾਂ ਤਾਂ ਬਹੁਤ ਛੇਤੀ ਛੇਤੀ ਕਰਦੇ ਸੀ, ਲੇਕਿਨ ਹੁਣ ਜਿਹੜਾ ਵੀ ਉਹਨਾਂ ਨੇ ਕਿਹਾ ਵੀ ਤੁਹਾਨੂੰ ਕੋਈ ਸਿਰ ਦੁਖੇ ਜਾਂ ਕੋਈ ਬੁਖਾਰ ਇੱਦਾਂ ਦਾ ਸਿੰਪਟਮ, ਤੇ ਉਦੋਂ ਤੁਸੀਂ ਸਿਰਫ ਵੀ ਉੱਥੇ ਹੀ ਆਉਣਾ ਜਿੱਥੇ ਆਪਰੇਸ਼ਨ ਹੋਇਆ, ਕਿਸੇ ਡਾਕਟਰ ਦੇ ਨਹੀਂ ਜਾਣਾ। ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਆ ਸਭ। ਤੇ ਚਲੋ ਜੀ, ਇੱਥੇ ਅਸੀਂ ਵੀਡੀਓ ਕਰਦੇ ਆਂ ਐਂਡ, ਤੇ ਮਿਲਦੇ ਆਂ ਆਪਾਂ ਕਿਸੇ ਨਵੀਂ ਵੀਡੀਓ 'ਚ। ਤੇ ਸਤਿ ਸ੍ਰੀ ਅਕਾਲ ਸਾਡੇ ਓਕੇ।
ਸਤਿ ਸ੍ਰੀ ਅਕਾਲ।